ਅਕਾਲੀ ਦਲ ਸੁਤੰਤਰ ਜਿੰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਕੇਂਦਰ ਸਰਕਾਰ ਹਾਏ ਹਾਏ! ਫੂਡ ਸਪਲਾਈ ਮੰਤਰੀ ਅਨਿਲ ਜੋਸ਼ੀ ਹਾਏ ਹਾਏ! ਫੂਡ ਸਪਲਾਈ ਮੰਤਰੀ ਪੰਜਾਬ ਕਟਾਰੂਚੱਕ ਹਾਏ ਹਾਏ! ਮਿਲਾਵਟਖੋਰ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਵਾਹਿਗੁਰੂ ਜੀ ਕਾ ਖਾਲਸਾ।
ਸਾਲ ਦੀ ਜਿਹੜੀ ਸਾਡੀ ਤੁਹਾਡੇ ਨਾਲ ਠੇਕਾ ਕੀਤਾ ਹੋਇਆ ਹੈ, ਜਿੰਨੇ ਪੈਸੇ ਬੰਨ੍ਹੇ ਹੋਏ ਨੇ, ਉਹ ਸਾਡੇ ਪਹੁੰਚਾਓ ਦੀਵਾਲੀ ਤੋਂ ਪਹਿਲਾਂ। ਇਹਨਾਂ ਦੀਆਂ ਸਾਰਿਆਂ ਦੀਆਂ ਯੂਨੀਅਨਾਂ ਨੇ, ਚਾਹੇ ਉਹ ਦੋਧੀ ਨੇ, ਚਾਹੇ ਆ ਮਠਿਆਈ ਵੇਚਣ ਵਾਲੇ ਹਲਵਾਈ ਨੇ, ਇਹਨਾਂ ਦੀਆਂ ਸਾਰਿਆਂ ਦੀਆਂ ਯੂਨੀਅਨਾਂ ਨੇ। ਇਹਨਾਂ ਨੇ ਪੈਸੇ ਇਕੱਠੇ ਕਰਕੇ ਜਦੋਂ ਫੂਡ ਸਪਲਾਈ ਵਾਲੇ ਸ਼ਹਿਰ ਦੇ ਵਿੱਚ ਆਉਂਦੇ ਨੇ, ਇਹਨਾਂ ਨੇ ਨਾਲ ਦੀ ਨਾਲ ਸਾਰਿਆਂ ਨੂੰ ਫੋਨ ਤੇ ਸੁਨੇਹੇ ਲਾ ਦਿੰਦੇ ਨੇ ਵੀ ਆ ਜਾਓ ਬਈ, ਆਪਣੇ ਆਪਣੇ ਹਿੱਸੇ ਦਾ ਪੈਸੇ ਜਮ੍ਹਾਂ ਕਰਾਓ। ਇਹ ਲੱਖਾਂ ਨਹੀਂ, ਕਰੋੜਾਂ 'ਚ, ਇੱਕ ਇੱਕ ਜ਼ਿਲ੍ਹੇ 'ਚੋਂ ਕਰੋੜਾਂ ਰੁਪਈਆ ਇਕੱਠਾ ਹੁੰਦਾ ਹੈ। ਹੁਣ ਤੁਸੀਂ ਨਾਭੇ ਤੇ ਗਿਣ ਲਓ ਕਿੰਨੇ ਹਲਵਾਈ ਨੇ, ਜਿਹੜੇ ਦੁੱਧ ਪਾਉਣ ਆਉਂਦੇ ਨੇ ਦੋਧੀ, ਇਹਨਾਂ ਦੀ ਵੀ ਯੂਨੀਅਨ ਹੈ। ਇਹ ਵੀ ਲੁਕ ਛਿਪ ਕੇ ਸਾਰੇ ਪੈਸੇ ਇਕੱਠੇ ਕਰਦੇ ਨੇ। ਸਾਡੀ ਐਗਰੀਕਲਚਰ ਯੂਨੀਵਰਸਿਟੀ ਹੈ ਜਿਹੜੀ ਸਾਡੀ
ਹੋਊ ਜੋ ਮੈਂ ਮੀਡੀਆ ਨੂੰ ਬੋਲੂ। ਇਸ ਲਈ ਇਹਨੂੰ ਤਾਂ ਆਪਾਂ ਸੀਮਿਤ ਕਰੀਏ ਇੱਥੇ ਤੱਕ।
ਇੱਕ ਨਾਲ ਇਹ ਹੈ ਕਿ ਜਿੰਨੀ ਦੇਰ ਮੈਂ ਸਾਰੀਆਂ ਸੰਸਥਾਵਾਂ ਨੂੰ ਅਪੀਲ ਕਰਦਾ ਕਿ ਮਿੱਤਰੋ, ਚਾਹੇ ਕਿਸਾਨ ਨੇ, ਮਜ਼ਦੂਰ ਨੇ, ਦੁਕਾਨਦਾਰ ਨੇ, ਡਾਕਟਰ ਨੇ, ਲੀਡਰ ਨੇ, ਉਹ ਭਾਈ ਚਾਹੇ ਕੋਈ, ਮੈਂ ਇੱਥੇ ਤੱਕ ਵੀ ਕਹਿਣਾ ਵੀ ਗੁਰੂ ਘਰ ਦਾ ਗ੍ਰੰਥੀ ਆ, ਮੰਦਰ ਦਾ ਪੁਜਾਰੀ ਆ, ਮਸਜਿਦ ਦਾ ਮੌਲਵੀ ਆ, ਕੋਈ ਇਹ ਨੌ ਮੁਰਾਦ ਬਿਮਾਰੀ ਤੋਂ ਨਹੀਂ ਬਚਦਾ। ਨਸ਼ਾ ਤਾਂ ਉਹ ਹੈ ਜਿਹੜਾ ਤੁਸੀਂ ਖਰੀਦਣਾ ਹੈ। ਇਹ ਤਾਂ ਤੁਸੀਂ ਹੁਣ ਚਾਅ 'ਚ ਦੀਵਾਲੀ ਹੈ, ਸਾਰਿਆਂ ਨੇ ਆਪਾਂ ਨੇ ਜਾਣਿਆ ਨੇ ਲੈ ਮਠਿਆਈਆਂ ਲੈ ਕੇ ਜਾਵਾਂਗੇ ਵੀ ਮੱਥਾ ਟੇਕਣਾ ਹੈ, ਗੁਰਦੁਆਰੇ ਚੜਾਵਾਂਗੇ ਹਰ ਥਾਂ, ਪਰ ਉਹ ਜਿਹੜਾ ਚੜਾ ਰਹੇ ਹੋ ਇਹ ਤਾਂ ਪਤਾ ਕਰ ਲਓ ਵੀ ਇਹ ਬਣਿਆ ਕਿੱਥੋਂ ਆ। ਡੰਗਰ ਤਾਂ ਹੈ ਨਹੀਂ, ਟਰਾਲੀਆਂ ਟਰੱਕਾਂ ਦੇ ਟਰੱਕ ਭਰ ਕੇ ਆਪਣੇ ਪਨੀਰ ਆ ਰਿਹਾ, ਦਹੀਂ ਆ ਰਿਹਾ।
ਸੌਲੀ ਸਾਹਿਬ, ਅੱਜ ਜਿਹੜਾ ਹੈਗਾ ਕੇਂਦਰੀ ਮੰਤਰੀ ਦਾ ਜਿਹੜਾ ਪੁਤਲਾ ਫੂਕਣ ਲੱਗੇ ਹੋ, ਤਿਉਹਾਰਾਂ ਦਾ ਸਮਾਂ ਹੈ ਤੇ ਤੁਸੀਂ ਅੱਜ ਵੀ ਇਹ ਪੁਤਲਾ ਫੂਕ ਰਹੇ ਹੋ, ਕੀ ਕਾਰਨ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਦਾ ਚਾਅ ਨਹੀਂ ਹੈ ਕਿ ਦੁਨੀਆ ਦੀਵਾਲੀ ਖੁਸ਼ੀਆਂ ਚਾਅ ਨਾਲ ਕੋਈ ਨਵੇਂ ਕੱਪੜੇ ਪਾ ਕੇ, ਕੋਈ ਨਵਾਂ ਸਾਧਨ ਲੈ ਕੇ, ਕੋਈ ਨਵੀਂ ਜੁੱਤੀ ਤੱਕ ਵੀ ਲੈ ਕੇ ਉਹ ਖੁਸ਼ੀ ਨਾਲ ਮਨਾਉਂਦਾ ਹੈ ਤਿਉਹਾਰ ਨੂੰ। ਪਰ ਜੇ ਅਸੀਂ ਦੁਖੀ ਮਨ ਨਾਲ ਸਾਤੋਂ ਗੁਰੂ ਜੋ ਸੇਵਾ ਲੈਂਦਾ ਉਹ ਸੇਵਾ ਕਰਨ ਆਇਆ, ਉਹਦਾ ਕਾਰਨ ਇਹ ਹੈ ਕਿ ਸਾਡੇ ਹੀ ਭਰਾ ਨੇ ਸਾਰੇ, ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਭਾਈ ਸਾਡੇ ਅੰਦਰ ਸਮੇਤ ਤੁਹਾਡੇ ਪ੍ਰੈਸ ਵਾਲਿਆਂ ਦੇ ਜ਼ਹਿਰ ਜਾ ਰਹੀ ਹੈ। ਤੁਸੀਂ ਕਿਤੇ ਨਾ ਕਿਤੇ ਆਪਾਂ ਨੂੰ ਪਹਿਲਾਂ ਕਹਿੰਦੇ ਹੁੰਦੇ ਸੀ ਡਾਲਡਾ ਘਿਓ ਮਾੜਾ, ਦੇਸੀ ਵਰਤੋ। ਦੇਸੀ ਕਿੱਥੋਂ ਲਿਆਈਏ, ਡੰਗਰ ਤਾਂ ਹੈ ਨਹੀਂ। ਫੇਰ ਆਪਾਂ ਨੂੰ ਕਹਿਣ ਲੱਗ ਗਏ, ਕਹਿੰਦੇ ਜੀ ਇੱਕ ਤਾਂ ਕਰ ਲਓ, ਕਹਿੰਦੇ ਸਰੋਂ ਦਾ ਤੇਲ ਵਰਤ ਲਓ। ਹੁਣ ਸਰੋਂ ਦੇ ਤੇਲ ਦਾ ਵੀ ਬੇੜਾ ਗਰਕ ਹੋ ਗਿਆ, ਉਹਦੇ ਵੀ ਪਤਾ ਨਹੀਂ ਕੀ ਕੁਛ ਪੈ ਰਿਹਾ ਹੈ। ਫਿਰ ਹੁਣ ਤਿਉਹਾਰ ਨੇ ਐ ਪਏ ਨੇ ਗਹਿਮਾ ਗਹਿਮੀ, ਲੰਘਿਆ ਨਹੀਂ ਜਾਂਦਾ ਬਾਜ਼ਾਰਾਂ 'ਚ ਦੀ, ਕੱਲਾ ਨਾਭੇ ਦੀ ਗੱਲ ਨਹੀਂ, ਸਾਰੇ ਕਿ ਲੰਘਿਆ ਨਹੀਂ ਜਾਂਦਾ। ਇਹ ਮਠਿਆਈ ਭਾਈ ਕਿੱਥੋਂ ਆ ਗਈ, ਇਹ ਕਿੱਥੇ ਬਣ ਗਈ? ਕਾਰਨ ਕੀ ਹੈ? ਪ੍ਰਸ਼ਾਸਨ ਸੁੱਤਾ ਪਿਆ। ਟੈਂਪੂ ਬੜੇ ਬੜੇ ਟਰੱਕਾਂ ਦੇ ਟਰੱਕ ਆਉਂਦੇ ਨੇ, ਉਹ ਤਾਂ ਨਾਕੇ ਰੋਜ਼ ਲੱਗਦੇ ਨੇ, ਇਹ ਨਾਕਾ ਕਿਉਂ ਨਹੀਂ ਲੱਗਦਾ ਕਿ ਸਾਨੂੰ ਪਤਾ ਲੱਗੇ ਕਿ ਕੌਣ ਕਰਦਾ ਗੋਰਖ ਧੰਦਾ? ਦੂਜੇ ਬੰਨੇ ਹਰ ਵਾਰੀ ਸਾਡੀ ਪਾਰਟੀ ਇਹ ਕਹਿੰਦੀ ਹੈ ਬੇਨਤੀ ਕਰਕੇ, ਜਿਵੇਂ ਆ ਅਸੀਂ ਅੱਜ ਪ੍ਰਹਲਾਦ ਜੋਸ਼ੀ ਕੇਂਦਰੀ ਫੂਡ ਸਪਲਾਈ ਮੰਤਰੀ ਹੈ ਇਹਦਾ ਤੇ ਉਰੇ ਵਾਲਾ ਕਟਾਰੂ ਚੱਕ, ਇਹਨਾਂ ਦਾ ਅੱਜ ਪੁਤਲਾ ਫੂਕ ਰਿਹਾ, ਇੱਕ ਸੰਕੇਤ ਹੈ। ਉਹ ਕਹੇ ਭਾਈ ਤੁਸੀਂ ਤਾਂ ਕਹਿੰਦੇ ਸੀ ਆਮ ਆ, ਤੁਸੀਂ ਆਮ ਤੇ ਖਾਸ ਨੇ ਗੱਠਜੋੜ ਬਣਾ ਕੇ ਟੈਚੀਆਂ ਵਾਲਾ ਸਿਸਟਮ ਬੰਦ ਨਹੀਂ ਕਰਿਆ, ਜਿਹਦੇ ਕਰਕੇ ਨੌ ਮੁਰਾਦ ਬਿਮਾਰੀ ਹਟ ਰਹੀ। ਸਾਡੇ ਘਰਾਂ 'ਚ ਹੁਣ ਹਸਪਤਾਲ ਛੋਟੇ ਪੈ ਗਏ, ਹਸਪਤਾਲਾਂ 'ਚ ਬਾਅਦ 'ਚ ਮੈਂ ਜਾਂਦਾ ਹੁੰਦਾ ਜਦੋਂ ਦੀਵਾਲੀ ਲੰਘ ਜੇ, ਤੁਸੀਂ ਦੇਖਿਆ ਕਰੋ, ਡਾਕਟਰ ਕਹਿੰਦੇ ਜੀ ਅਸੀਂ ਤਾਂ ਮੱਥੇ ਦਾ ਹੱਥ ਮਾਰੀ ਜਾਂਦੇ ਵੀ ਇਹ ਨੌ ਮੁਰਾਦ ਬਿਮਾਰੀ ਆਉਂਦੀ ਕਿੱਥੇ ਹੈ। ਮੈਂ ਕਿਹਾ ਹਰ ਚੀਜ਼ 'ਚ ਕੋਈ ਟੀਕੇ ਲਾ ਰਿਹਾ, ਕੋਈ ਆਪਣਾ ਯੂਰੀਆ ਮਿਲਾ ਰਿਹਾ, ਕੋਈ ਗਰੀਸ ਮਿਲਾਈ ਜਾ ਰਿਹਾ, ਕੋਈ ਤਾਂ ਬਖਸ਼ ਦੇਵੇ। ਸਾਰੇ ਲੋਕਾਂ ਦਾ ਇਹ ਹਾਲ ਹੈ। ਮੈਂ ਇੱਕੋ ਬੇਨਤੀ ਕਰੂੰ ਸਰਕਾਰਾਂ ਨੂੰ ਕਿ ਮਾੜੀ ਮੋਟੀ ਵੀ ਜ਼ਮੀਰ ਨੂੰ ਜਗਾ ਲਓ, ਲੋਕਾਂ ਨੂੰ ਬਚਾ ਲਓ, ਇਹ ਤੁਹਾਡੀਆਂ ਵੋਟਾਂ ਨੇ। ਇਹ ਤਾਂ ਇੰਨਾ ਤਾਂ ਨਸ਼ੇ ਨਾਲ ਨਹੀਂ ਮਰ ਰਹੇ ਸੀ, ਚਿੱਟੇ ਨਾਲ ਨਹੀਂ ਮਰ ਰਹੇ, ਜਿੰਨਾ ਅਸੀਂ ਇਹ ਬਿਮਾਰੀ ਨਾਲ ਮਰਾਂਗੇ। ਇਹ ਬੇਨਤੀ ਲੈ ਕੇ ਅਸੀਂ ਤਾਂ ਅੱਜ ਇਹ ਪਿੱਟ
ਕੀ ਖਦਸ਼ਾ ਤੁਹਾਨੂੰ ਵੀ ਕੀ ਜਿਹੜਾ ਨਕਲੀ ਆ ਰਿਹਾ ਹੈ? ਪਸ਼ੂਆਂ ਤੋਂ ਦੁੱਧ ਬਣਦਾ ਜੀ, ਦੁੱਧ ਤੋਂ ਖੋਆ ਬਣਦਾ, ਪਨੀਰ ਬਣਦਾ ਹੈ।
ਮੈਂ ਕਹਿ ਰਿਹਾ ਵੀ ਪ੍ਰਸ਼ਾਸਨ ਮੇਰੇ ਨਾਲ, ਪ੍ਰਸ਼ਾਸਨ ਬਹਿ ਜੇ, ਸੈਂਟਰ ਦੀ ਸਰਕਾਰ ਬਹਿ ਜੇ, ਪੰਜਾਬ ਦੀ ਬਹਿ ਜੇ, ਮੈਨੂੰ ਡੰਗਰਾਂ ਦੀ ਗਿਣਤੀ ਦੱਸ ਦੇਵੇ ਪਸ਼ੂਆਂ ਦੀ ਵੀ ਕਿੰਨੇ ਡੰਗਰ ਮੱਝਾਂ ਰਹਿ ਗਈਆਂ, ਕਿੰਨੀਆਂ ਗਾਵਾਂ ਰਹਿ ਗਈਆਂ, ਕਿੰਨੇ ਪਰਸੈਂਟ ਦੁੱਧ ਬਣਦਾ, ਕਿੰਨੇ ਪਰਸੈਂਟ ਲੋਕਾਂ 'ਚ ਜਾਂਦਾ। ਹੈ ਉਹ ਨਹੀਂ ਇਹ। ਇਹ ਹਰ ਬਿਮਾਰੀ
ਛਾਪੇਮਾਰੀ ਤਾਂ ਆਮ ਚੱਲ ਰਹੀ ਹੈ ਜੀ ਇਹ।
ਜਿਹੜਾ ਛਾਪੇਮਾਰੀ ਚੱਲਦੀ ਹੈ, ਅਸੀਂ ਸਰਦਾਰ ਸਰਜੀਤ ਸਿੰਘ ਬਾਬਰਪੁਰ ਨੇ ਦੱਸਤਾ, ਛਾਪੇਮਾਰੀ ਚੱਲਦੀ ਜ਼ਰੂਰ ਹੈ, ਪਰ ਛਾਪੇਮਾਰੀ ਵਾਲੇ ਤਾਂ ਕਹਿੰਦੇ ਰੋਟੀ ਦੇ ਪੁਲ ਨਹੀਂ ਲੰਘਦੇ, ਉਹਦਾ ਉੱਥੇ ਹੀ ਕਰ ਜਾਂਦੇ ਨੇ ਸੈਂਪਲ ਦਾ ਵੀ ਕੰਮ, ਕਹਿੰਦੇ ਨੇ ਫਲਾਣੇ ਇੰਨੇ ਨੰਬਰ ਕਮਰੇ 'ਚ ਆ ਜੀ। ਹੁਣ ਲੋਕਾਂ 'ਚ ਲੁਕੀ ਨਹੀਂ ਗੱਲ ਆ, ਤੁਹਾਡਾ ਮੀਡੀਆ ਨੰਗਾ ਕਰਕੇ ਖੜਾ ਦਿੰਦਾ ਸਾਰਾ ਕੁਝ, ਜਿਵੇਂ ਕੱਪੜੇ ਲਾਹ ਕੇ ਦੇਖਦੇ ਆ ਨਾ ਵੀ ਇਹਦੇ ਕਿੱਥੇ ਕਿੱਥੇ ਨਿਸ਼ਾਨ ਨੇ, ਇਸੇ ਤਰ੍ਹਾਂ ਮੀਡੀਆ ਦਾ ਸਿਸਟਮ ਹੈ। ਸਵਾਗਤ ਕਰਦਾ ਮੈਂ ਕਿ ਸਾਨੂੰ ਜੇ ਬਚਾਊ ਇਹ ਜਿਹੜਾ ਥੰਮ ਹੈ ਮੀਡੀਆ, ਇਹੀ ਬਚਾਊਗਾ, ਨਹੀਂ ਅਸੀਂ ਉੱਜੜ ਗਏ, ਬਰਬਾਦ ਹੋ। ਅਕਾਲੀ ਦਲ ਸੁਤੰਤਰ, ਅਕਾਲੀ ਸਨ ਹਾਏ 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 ਹਾਏ। ਕੇਂਦਰੀ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫੂਡ ਐਂਡ ਸਪਲਾਈ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਿਸ਼ਵਤ ਲੈਣੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਤੁਹਾਡਾ ਪਿੱਟ ਸਿਆਪਾ ਹਾਏ ਹਾਏ, ਹਾਏ ਹਾਏ ਹਾਏ। ਜ਼ਹਿਰ ਦੇ ਦੇ ਮਾਰ ਰਹੇ ਹੋ, ਹਾਏ ਹਾਏ, ਹਾਏ ਹਾਏ ਹਾਏ। ਕਰੋ ਸਿਆਪਾ ਹਾਏ ਹਾਏ, ਹਾਏ ਹਾਏ ਹਾਏ। ਸਾਰੇ ਪਿੱਟੋ ਹਾਏ ਹਾਏ, ਹਾਏ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫੂਡ ਐਂਡ ਸਪਲਾਈ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ, ਹਾਏ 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 ਹਾਏ। ਸਾਰੇ ਪਿੱਟੋ ਹਾਏ ਹਾਏ, ਹਾਏ ਹਾਏ ਹਾਏ। ਕਰੋ ਸਿਆਪਾ ਹਾਏ ਹਾਏ।